ਪਰਮਰਾਜ ਉਮਰਾ ਨੰਗਲ, ਕਿ ਉਹਨਾਂ ਦਾ ਨਾਮ ਆਉਂਦਾ ਬਹੁਤ ਸਾਰੇ ਮੁਕਾਬਲਿਆਂ ਦੇ ਵਿੱਚ ਕਿ ਇਹਨਾਂ ਵੱਲੋਂ ਕੀਤੇ ਗਏ। ਬਹਿਬਲ ਕਲਾਂ ਵਾਲਾ ਜਿਹੜਾ ਹੈਗਾ ਹਜੇ ਕੁਝ ਸਾਲ ਹੀ ਹੋਏ ਆ, ਸੋ ਉਹਨਾਂ ਨੂੰ ਵੀ ਅੱਜ ਦੁਬਾਰਾ ਨੌਕਰੀ ਦੇ ਉੱਤੇ ਬਹਾਲ ਕਰ ਦਿੱਤਾ ਗਿਆ।
ਸੈਣੀ ਦੀ ਤੁਸੀਂ ਗੱਲ ਕਰੋ, ਘੋਟਣੇ ਦੀ ਕਰੋ, ਹੁਣ ਆਹ ਉਮਰਾ ਨੰਗਲ ਦੀ ਤੁਸੀਂ ਕੀਤੀ, ਪਰ ਜਿਨ੍ਹਾਂ ਨੇ ਘਾਣ ਕੀਤਾ, ਸੋ ਇਹ ਪੀੜ੍ਹੀ ਦਰ ਪੀੜ੍ਹੀ ਹਜੇ ਵੀ ਚੱਲ ਰਿਹਾ। ਘੋਟਣੇ ਦਾ ਮੁੰਡਾ, ਹੁਣ ਮੈਨੂੰ ਉਹਦਾ ਨਾਂ ਵਿਸਰ ਜਾਂਦਾ, ਘੋਟਣੇ ਦੇ ਮੁੰਡੇ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਅਰੈਸਟ ਕੀਤਾ, ਕਹਿੰਦੇ ਟੌਰਚਰ ਵੀ ਕੀਤਾ, ਇਨਵੋਲਵ ਆ ਉਹਨਾਂ ਚੀਜ਼ਾਂ 'ਚ।
ਕਿ ਆਪਣੇ ਬਹੁਤ ਸਾਰੇ ਲੋਕ ਕਹਿੰਦੇ ਸੀ ਕਿ ਰਿਪੋਰਟ ਆ ਗਈ ਹੈ ਭਾਈ ਕੌਂਕੇ ਸਾਹਿਬ ਦੀ, ਹੁਣ ਕਾਰਵਾਈ ਹੋਏਗੀ। ਤੇ ਤੁਹਾਨੂੰ ਇਹ ਵੀ ਪਤਾ ਹੋਣਾ, ਮੈਂ ਯਾਦ ਕਰਵਾ ਦਿੰਦਾ, ਕੈਪਟਨ ਅਮਰਿੰਦਰ ਸਿੰਘ ਵੇਲੇ ਚਾਰ ਪੁਲਿਸ ਅਫਸਰਾਂ ਨੂੰ ਉਮਰ ਕੈਦ ਹੋਈ ਸੀ ਭਾਜੀ, ਉਹ ਉਹ ਵੀ ਝੂਠੇ ਮੁਕਾਬਲਿਆਂ ਦੇ ਦੋਸ਼ ਦੇ ਵਿੱਚ। ਪਰ ਕੈਪਟਨ ਨੇ ਗਵਰਨਰ ਨੂੰ ਲੈਟਰ ਲਿਖ ਕੇ ਤੇ ਚਾਰਾਂ ਸਾਲਾਂ ਦੇ ਵਿੱਚ ਹੀ, ਮਤਲਬ ਕਿ ਤਿੰਨਾਂ ਸਾਲਾਂ ਦੇ ਵਿੱਚ ਬਾਹਰ ਕਢਾ ਲਏ ਸੀ। ਉਮਰ ਕੈਦ ਹੋਈ ਸੀ। ਉਮਰ ਕੈਦ ਕਹਿੰਦੇ ਆ ਵੀ ਜਿਹੜੇ ਸਿੱਖ ਨੇ ਉਹਨਾਂ ਨੂੰ ਤਾ ਉਮਰ, ਤੇ ਉਹਨੂੰ ਤਿੰਨਾਂ ਚਾਰਾਂ ਸਾਲਾਂ ਬਾਅਦ ਬਾਹਰ ਕਢਵਾ ਲਿਆ ਸੀ।
ਸਿੱਖਾਂ ਨੂੰ ਸਾਰੀ ਜ਼ਿੰਦਗੀ ਰੋਲ ਦਿੰਦੇ ਆ, ਇਹਨਾਂ ਬੰਦਿਆਂ ਨੂੰ ਜਿੱਦਾਂ ਨਹੀਂ ਅੰਦਰ ਵੀ ਫਿਰ ਸ਼ਾਇਦ ਵਧੀਆ ਟਰੀਟਮੈਂਟ ਹੀ ਕਰਦੇ ਹੋਗੇ, ਥੋੜੇ ਚਿਰ ਬਾਅਦ ਬਾਹਰ ਆ ਜਾਂਦੇ ਆ। ਪੋਲੀਟੀਸ਼ੀਅਨਾਂ ਨਾਲ ਵੀ ਇਹੀ ਹੋ ਰਿਹਾ।
ਵਿਵਾਦਤ ਪੁਲਿਸ ਅਫਸਰ ਪਰਮਰਾਜ ਉਮਰਾ ਨੰਗਲ, ਜਿਨ੍ਹਾਂ ਨੂੰ ਅੱਜ ਉਹਨਾਂ ਦੀ ਡਿਊਟੀ ਦੇ ਉੱਤੇ ਬਹਾਲ ਕਰ ਦਿੱਤਾ ਗਿਆ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਸਸਪੈਂਡ ਚੱਲੇ ਆਉਂਦੇ ਸੀ। ਦੋਸ਼ ਉਹਨਾਂ ਦੇ ਉੱਤੇ ਬਹਿਬਲ ਕਲਾਂ ਦੇ ਵਿੱਚ ਜੋ ਗੋਲੀकांਡ ਹੋਇਆ ਸੀ, ਉਹਦੇ ਦੋਸ਼ਾਂ ਤਹਿਤ ਉਹਨਾਂ ਨੂੰ ਸਸਪੈਂਡ ਕੀਤਾ ਹੋਇਆ ਸੀ, ਪਰ ਅੱਜ ਬਹਾਲ ਕਰ ਦਿੱਤਾ ਗਿਆ। ਸੋ ਆਪਾਂ ਉਹਦੇ ਉੱਤੇ ਗੱਲ ਕਰਾਂਗੇ। ਪਰਮਰਾਜ ਉਮਰਾ ਨੰਗਲ ਇੱਕ ਜਾਣਿਆ ਪਛਾਣਿਆ ਨਾਮ ਹੈ। ਵਿਵਾਦਤ ਕਿਉਂ ਹੈ? ਕਿਉਂਕਿ ਉਹਨਾਂ ਦੇ ਉੱਤੇ ਬਹੁਤ ਲੰਬੇ ਸਮੇਂ ਤੋਂ, ਯਾਨੀ ਕਿ ਉਸ ਸਮੇਂ ਜਦੋਂ ਪੰਜਾਬ ਦੇ ਵਿੱਚ ਖਾੜਕੂਵਾਦ ਦਾ ਦੌਰ ਸੀ, ਉਹਨਾਂ ਦੇ ਉੱਤੇ ਇਲਜ਼ਾਮ ਲੱਗਦੇ ਆਏ ਨੇ ਕਿ ਉਹਨਾਂ ਵੱਲੋਂ ਵੀ ਬਹੁਤ ਸਾਰੇ ਸਿੱਖਾਂ ਦੇ ਜਿਹੜੇ ਝੂਠੇ ਮੁਕਾਬਲੇ ਬਣਾਏ ਗਏ ਨੇ। ਜਿਵੇਂ ਹੋਰ ਪੁਲਿਸ ਅਫਸਰ ਜਿਹੜੇ ਵਿਵਾਦਤ ਨੇ, ਜਿਹਦੇ ਵਿੱਚ ਸਵਰਨ ਘੋਟਣਾ ਆ ਜਾਂਦਾ ਹੈ, ਐਸਐਸਪੀ ਗੋਬਿੰਦ ਰਾਮ ਆ ਜਾਂਦਾ ਹੈ, ਸੁਮੇਧ ਸੈਣੀ ਦਾ ਨਾਮ ਪ੍ਰਮੁੱਖ ਤੌਰ ਦੇ ਉੱਤੇ ਆਉਂਦਾ ਹੈ, ਕੇਪੀ ਗਿੱਲ ਜਿਹੜਾ ਹੈਗਾ ਉਹ ਇਹਨਾਂ ਸਾਰਿਆਂ ਦਾ ਬਾਪ ਸੀ, ਜਿਹਨੇ ਕੂਹ ਕੂਹ ਕੇ ਜਿਹੜੇ ਨੇ ਲੋਕ ਜਿਹੜੇ ਸ਼ਹੀਦ ਕੀਤੇ, ਬੱਚੇ ਬਜ਼ੁਰਗ ਜਿਹੜੇ ਨੇ ਉਹ ਸ਼ਹੀਦ ਕੀਤੇ। ਸੋ ਇਹ ਸਾਰਿਆਂ ਦੀ ਇੱਕ ਲੜੀ ਹੈ, ਉਹਦੇ ਵਿੱਚੋਂ ਨਾਮ ਇੱਕ ਆਉਂਦਾ ਪਰਮਰਾਜ ਉਮਰਾ ਨੰਗਲ ਦਾ। ਇਹਨਾਂ ਦੇ ਉੱਤੇ ਬਹੁਤ ਸਾਰੇ ਦੋਸ਼ ਨੇ। ਸੋ ਅੱਜ ਉਹਨਾਂ ਨੂੰ ਬਹਾਲ ਕੀਤਾ ਗਿਆ, ਆਪਾਂ ਉਹਦੇ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ ਸਾਡੇ ਬਹੁਤ ਹੀ ਖਾਸ ਭਾਈ ਕੁਲਦੀਪ ਸਿੰਘ ਜੀ ਦਿਓਲ, ਜੋ ਕਿ ਪ੍ਰੈਜ਼ੀਡੈਂਟ ਨੇ ਗੁਰੂ ਨਾਨਕ ਗੁਰਦੁਆਰਾ ਸਮੈਥਿਕ ਬਰਮਿੰਘਮ ਦੇ। ਆਓ welcome ਕਰੀਏ ਤੇ ਫਿਰ ਗੱਲਬਾਤ ਅੱਜ ਦੀ ਸ਼ੁਰੂ ਕਰਦੇ ਹਾਂ। ਭਾਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਭਾਜੀ, ਬਹੁਤ ਵਾਰ ਕਿਹਾ ਜਾਂਦਾ ਕਿ ਲਓ ਜੀ ਹੁਣ ਤਾਂ ਰਿਪੋਰਟ ਆ ਗਈ, ਹੁਣ ਤਾਂ ਜੀ ਫੱਟੇ ਚੱਕੇ ਜਾਣੇ, ਦੋਸ਼ੀ ਅੰਦਰ ਹੋਣਗੇ, ਉਮਰਾਂ ਉਮਰ ਭਰ ਅੰਦਰ ਹੋਣਗੇ। ਪਰ ਆਪਾਂ ਸਮੇਂ-ਸਮੇਂ ਦੇ ਉੱਤੇ ਦੇਖਦੇ ਹਾਂ ਵੀ ਉਸ ਦੇ ਉਲਟ ਹੁੰਦਾ। ਪਰਮਰਾਜ ਉਮਰਾ ਨੰਗਲ ਹਰ ਕੋਈ ਜਾਣਦਾ ਉਹਨਾਂ ਨੂੰ, ਮਤਲਬ ਕਿ ਉਹਨਾਂ ਦਾ ਨਾਮ ਵੀ ਉਹ ਉਹ ਜੋ ਜੋ ਮੈਂ ਇੰਟਰੋ ਦੇ ਵਿੱਚ ਦੱਸਿਆ ਹੈ ਨਾ ਵੀ ਬਾਰ-ਬਾਰ ਰਿਪੀਟ ਕਰਨ ਨਾਲੋਂ, ਕਿ ਉਹਨਾਂ ਦਾ ਨਾਮ ਆਉਂਦਾ ਬਹੁਤ ਸਾਰੇ ਮੁਕਾਬਲਿਆਂ ਦੇ ਵਿੱਚ ਕਿ ਇਹਨਾਂ ਵੱਲੋਂ ਕੀਤੇ ਗਏ। ਬਹਿਬਲ ਕਲਾਂ ਵਾਲਾ ਜਿਹੜਾ ਹੈਗਾ ਹਜੇ ਕੁਝ ਸਾਲ ਹੀ ਹੋਏ ਆ, ਸੋ ਉਹਨਾਂ ਨੂੰ ਵੀ ਅੱਜ ਦੁਬਾਰਾ ਨੌਕਰੀ ਦੇ ਉੱਤੇ ਬਹਾਲ ਕਰ ਦਿੱਤਾ ਗਿਆ।
ਭਾਈ ਸਾਹਿਬ ਦੇਖੋ, ਆਪਾਂ ਇਹ ਗੱਲ ਪਹਿਲਾਂ ਵੀ ਕਰ ਹਟੇ ਆ ਕਿ ਜਿਹੜੇ ਨਾ ਸਿੱਖ ਸਿੱਖਾਂ ਦਾ ਕਤਲੇਆਮ ਕੀਤਾ, ਜੈਨੋਸਾਈਡ ਕੀਤਾ, ਹੋਰਾਂ ਦਾ ਵੀ ਕੀਤਾ, ਭਾਵੇਂ ਉਹ ਮੁਸਲਮਾਨ ਹੋਣ, ਕ੍ਰਿਸਚੀਅਨ ਹੋਣ, ਉਹਨਾਂ ਨੂੰ ਜਾਣੀ ਤੁਸੀਂ ਕਹਿ ਸਕਦੇ ਪ੍ਰੋਮੋਸ਼ਨਾਂ ਮਿਲੀਆਂ।
ਹੂੰ
ਜਾਣੀ ਮੋਦੀ ਨੂੰ ਦੇਖ ਲਓ ਤੁਸੀਂ,
ਹੂੰ
ਮੋਦੀ ਨੇ ਗੁਜਰਾਤ 'ਚ ਕਹਿੰਦੇ ਸ਼ਾਇਦ ਦੋ ਹਜ਼ਾਰ ਤੋਂ ਵੱਧ ਮੁਸਲਮਾਨਾਂ ਨੂੰ ਕਤਲੇਆਮ ਕਰਵਾਇਆ ਜਾਂ ਇਨਵੋਲਵ ਸ਼ੱਕੀ ਆ, ਹਨਾ।
ਹੂੰ ਹੂੰ
ਉਹ ਇਹਦੇ ਉੱਤੇ ਕਹਿੰਦੇ ਬੈਨ ਲੱਗਿਆ ਸੀਗਾ ਫਲਾਈ ਕਰਨ ਦਾ ਵੀ ਅਲੱਗ-ਅਲੱਗ ਮੁਲਕਾਂ 'ਚ, ਜਿੱਦਾਂ ਆਪਾਂ ਬਾਹਰਲੇ ਮੁਲਕਾਂ ਕਹਿੰਦੇ Canada, U S, U K, ban ਸੀਗਾ।
ਹੂੰ ਹੂੰ
ਇਹ ਇਹ ਵਿਅਕਤੀ ਨੂੰ ਦੇਖੋ, ਉਹ ਰਾਮ ਮੰਦਿਰ ਦੀ ਜਿਹੜੀ ਗੱਲ ਆ ਨਾ, ਜਿਹੜੀ ਉਹ ਤੁਰੇ ਸੀਗੇ ਵੀ ਢਾਉਣਾ, ਕਹਿੰਦੇ ਇਹ ਇਨਵੋਲਵ ਸੀ ਉਦੋਂ, ਮੈਂ ਇਹ ਪੜ੍ਹਿਆ ਕਿਤੇ।
ਹੂੰ ਹੂੰ ਅੱਛਾ। ਹੂੰ
ਸੋ ਇਹੀ ਬੰਦਾ ਹੁਣ ਉੱਥੇ ਜਾ ਕੇ ਉਦਘਾਟਨ ਕਰ ਰਿਹਾ, ਉਹ ਜਿਹੜੇ ਪੁਜਾਰੀਆਂ ਦੀ ਡਿਊਟੀ ਨਿਭਾ ਰਿਹਾ, ਜਿਹੜੀ ਇਹਨਾਂ ਦੀ ਲੀਡਰਸ਼ਿਪ ਹੋਣੀ ਚਾਹੀਦੀ ਆ, ਜਿਹੜੇ ਇਹਨਾਂ ਦਾ ਸਿਸਟਮ ਹੋਊਗਾ ਹਿੰਦੂ ਹਿੰਦੂਆਂ ਦਾ ਮੰਦਰਾਂ 'ਚ, ਜਾਣੀ ਉਹ ਪ੍ਰਾਈਮ ਮਿਨਿਸਟਰ ਕਰ ਰਿਹਾ।
ਹੂੰ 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 ਹੂੰ
ਮਤਲਬ ਇਹ ਜਿਹੜਾ ਬੰਦਾ ਗਲਤ ਕਰੂ ਉਹਨੂੰ ਪ੍ਰਮੋਸ਼ਨ, ਪੁੱਠਾ ਨਹੀਂ ਗਾ ਕੰਮ ਜਿਹੜਾ ਘਾਣ ਕਰ ਰਿਹਾ,
ਹੂੰ ਜਿਵੇਂ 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 ਸੈਣੀ ਨੂੰ ਡੀਜੀਪੀ ਲਾ ਦਿੱਤਾ ਗਿਆ।
ਹਾਂਜੀ। ਸੋ ਸੈਣੀ ਦੀ ਤੁਸੀਂ ਗੱਲ ਕਰੋ, ਘੋਟਣੇ ਦੀ ਕਰੋ, ਹੁਣ ਆਹ ਉਮਰਾ ਨੰਗਲ ਦੀ ਤੁਸੀਂ ਕੀਤੀ, ਪਰ ਜਿਨ੍ਹਾਂ ਨੇ ਘਾਣ ਕੀਤਾ, ਸੋ ਇਹ ਪੀੜ੍ਹੀ ਦਰ ਪੀੜ੍ਹੀ ਹਜੇ ਵੀ ਚੱਲ ਰਿਹਾ।
ਹੂੰ ਹੂੰ
ਘੋਟਣੇ ਦਾ ਮੁੰਡਾ, ਹੁਣ ਮੈਨੂੰ ਉਹਦਾ ਨਾਂ ਵਿਸਰ ਜਾਂਦਾ, ਘੋਟਣੇ ਦੇ ਮੁੰਡੇ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਅਰੈਸਟ ਕੀਤਾ, ਕਹਿੰਦੇ ਟੌਰਚਰ ਵੀ ਕੀਤਾ, ਇਨਵੋਲਵ ਆ ਉਹਨਾਂ ਚੀਜ਼ਾਂ 'ਚ।
ਹੂੰ ਹੂੰ ਹੂੰ
ਸੋ ਇਹ ਦੇਖੋ, ਆਪਾਂ ਅੱਗੇ ਵੀ ਗੱਲ ਕੀਤੀ ਹੈ ਨਾ, ਦੇਖੋ ਇੱਕ ਤਾਂ ਬਰਾੜ ਸੀ, ਉਹ ਸੰਤ ਜੀ ਦੀ ਫੈਮਿਲੀ ਸੀ, ਇੱਕ ਬਰਾੜ ਸੀ ਜਿਹੜਾ K P S sorry Kuldeep Singh Kuldeep Singh Brar ਸੀਗਾ, ਜਿਹਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ, ਦੇਖੋ ਹਿੰਦੂ ਜਿਹੜਾ ਫੌਜੀ ਸੀਗਾ, ਜਿਹੜਾ ਮੇਜਰ ਸੀ, ਜੋ ਜਨਰਲ, ਉਹਨੇ ਜਵਾਬ ਦਿੱਤਾ ਮੈਂ ਨਹੀਂ ਸੱਚਖੰਡ ਸ੍ਰੀ ਦਰਬਾਰ ਸਾਹਿਬ 'ਤੇ ਹਮਲਾ ਕਰਦਾ, ਇਹ ਗਲਤ ਆ।
ਹੂੰ K S Brar. ਹੂੰ ਹੂੰ
ਜਿਹੜਾ ਬਰਾੜ ਜਿਹੜਾ ਗਲਤ ਸੀਗਾ, ਉਹਨੇ ਸੰਤ ਜੀ ਨਾਲ ਜਾ ਕੇ ਮੱਥਾ ਲਾਉਣ ਦੀ ਕੋਸ਼ਿਸ਼ ਕੀਤੀ। ਫਿਰ ਸਾਨੂੰ ਸਾਰਾ ਇਤਿਹਾਸ ਤੋਂ ਆਪਾਂ ਜਾਣੂ ਆ ਵੀ ਕਹਿ ਜਿਹੜੇ ਕਹਿੰਦੇ ਸੀ ਮਿੰਟਾਂ 'ਚ ਕਢਾ ਕੇ ਲੈ ਆਵਾਂਗੇ, ਉਹਨਾਂ ਨੂੰ ਫਿਰ ਉਹ ਉੱਥੇ ਬਾਅਦ 'ਚ ਉਹਨਾਂ ਜਾਣੀ ਚੀਕਾਂ ਕਢਾਤੀਆਂ, ਤੁਸੀਂ ਕਹਿ ਸਕਦੇ ਹੋ ਆਪਣੇ ਕੁਸਕ ਮੁੱਠੀ ਭਰ ਜਿੱਦਾਂ ਕਹਿ ਸਕਦੇ, ਇਹ ਵੀ ਕਹਿੰਦੇ ਹੋਣੇ ਆ ਸਿੰਘ ਸਿੱਖਾਂ ਨੇ ਅਤੇ ਸਿੰਘਾਂ ਨੇ, ਸਿੰਘਣੀਆਂ ਨੇ, ਬੱਚਿਆਂ ਨੇ ਵੀ ਈਵਨ ਹੈ ਨਾ ਰੋਲ ਨਿਭਾਇਆ ਉਸ ਚੀਜ਼।
ਜੀ। ਹੂੰ ਬਿਲਕੁਲ ਬਿਲਕੁਲ।
ਕਹਿਣ ਦਾ ਭਾਵ ਇਹ ਆ ਕਿ ਇਹ ਪੀੜ੍ਹੀ ਦਰ ਪੀੜ੍ਹੀ ਹਜੇ ਵੀ ਚੱਲ ਰਿਹਾ ਸਿਸਟਮ। ਜਿਵੇਂ ਘੋਟਣੇ ਦੀ ਗੱਲ ਕੀਤੀ, ਗਾਂਹ ਉਹਦਾ ਮੁੰਡਾ ਆ ਗਿਆ ਅਤੇ ਗਾਂਹ ਹੋਰ ਵੀ ਪਾਸੇ ਹੁਣ ਜਿੱਦਾਂ ਜਿਹੜੇ ਜਿਨ੍ਹਾਂ 'ਤੇ ਐਕਸ਼ਨ ਲਿਆ ਆਪਣੇ, ਜਿੱਦਾਂ ਨਹੀਂ ਅੱਖਾਂ ਪੂੰਝਣ ਨੂੰ ਹੀ ਬਸ, ਫਿਰ ਫਿਰ ਉੱਥੇ ਬਹਾਲ ਕਰ, ਗਾਂਹ ਤੁਹਾਡਾ ਕੀ ਖਿਆਲ ਹੋਣਾ, ਧੱਕਾ ਨਾ ਕਰੂਗੇ?
ਹੂੰ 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 ਮੈਂ ਇਹ ਵੀ ਜਾਣਕਾਰੀ ਪੀੜ੍ਹੀ ਦਰ ਪੀੜ੍ਹੀ ਤੋਂ ਮੈਂ ਤੁਹਾਨੂੰ ਇਹ ਵੀ ਦੱਸ ਦਵਾਂ ਕਿ ਜਿਹੜੇ ਉਮਰਾ ਨੰਗਲ ਨੇ ਨਾ, ਪਰਮਰਾਜ ਉਮਰਾ ਨੰਗਲ, ਇਹਨਾਂ ਦੇ ਫਾਦਰ ਜਿਹੜੇ ਸੀ ਉਹਨਾਂ ਨੂੰ ਖਾੜਕੂਆਂ ਵੱਲੋਂ ਜਿਹੜਾ ਹੈ ਉਹ ਕਤਲ ਕੀਤਾ ਗਿਆ ਸੀਗਾ। ਜੇ ਮੈਂ ਗਲਤ ਨਾ ਹੋਵਾਂ, ਹੋ ਸਕਦਾ ਤੁਸੀਂ ਚੈੱਕ ਕਰ ਲਿਓ, ਪਰ ਮੈਂ ਬਹੁਤ ਵਾਰੀ ਇਹਨੂੰ ਪੜ੍ਹਿਆ ਵੀ ਹੈਗਾ ਕਿਤਾਬਾਂ ਦੇ ਵਿੱਚ, ਪਰ ਫਿਰ ਵੀ ਮੈਂ ਇਹ ਵੀ ਕਹਿਣਾ ਕਿ ਹੋ ਸਕਦਾ ਮੈਂ ਗਲਤ ਵੀ ਹੋਵਾਂ ਇਸ ਤੇ, ਪਰ ਇਹ ਹੈ ਗੱਲ ਹੋਈ ਹੈ। ਇਹ
ਨਹੀਂ, ਇਹ ਚੈੱਕ ਕਰਨਾ ਚਾਹੀਦਾ ਕਿਉਂਕਿ ਇੱਕ ਰਿਪੋਰਟਰ ਵੀ ਆ ਜਿਹੜਾ ਬਹੁਤ ਜ਼ਿਆਦਾ ਬੋਲਦਾ ਅਤੇ ਬੜੀ ਜ਼ਹਿਰ ਉਗਲਦਾ ਹੁੰਦਾ।
ਹਾਂ। ਹੂੰ
ਭਾਈ ਅੰਮ੍ਰਿਤਪਾਲ ਸਿੰਘ ਨੇ ਵੀ ਉਹਨੇ ਜਾਣੀ ਲੌਕ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਅਤੇ ਇੰਟਰਵਿਊ ਬੜੇ ਔਖੇ ਤਰੀਕੇ ਨਾਲ ਕਰਨ ਦੀ ਕੋਸ਼ਿਸ਼ ਕੀਤੀ ਤੇ ਭਾਈ ਅੰਮ੍ਰਿਤਪਾਲ ਸਿੰਘ ਨੇ ਉਹਨੂੰ ਵੀ ਠੰਡੇ ਬਸਤੇ 'ਚ ਪਾਤਾ ਸੀ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਤੇ ਉਹਨਾਂ ਦਾ ਵੀ ਸੁਣਿਆ ਜਾਂਦਾ ਕਿ ਕਹਿੰਦੇ ਉਹਦੇ ਵੀ ਡੈਡੀ ਨਾਲ ਕੋਈ ਸੀਗੀ ਕੋਈ ਹਿਸਟਰੀ ਆ ਸਿੰਘਾਂ ਨਾਲ, ਪਿੱਛੋਂ ਚੱਲਦਾ ਆਉਂਦਾ, ਉਹ ਸਿਸਟਮ ਚੱਲੀ ਜਾਂਦਾ।
ਹਾਂ ਹਾਂ ਹਾਂ, ਚੱਲਦਾ ਆਉਂਦਾ ਪਿੱਛੋਂ ਪਿੱਛੋਂ ਚੱਲਦਾ ਹੈ। ਬਿਲਕੁਲ ਬਿਲਕੁਲ।
ਹਾਂਜੀ।
ਅੱਛਾ ਅੱਛਾ, ਹੁਣ ਗੱਲ ਤਾਂ ਫਿਰ ਉੱਥੇ ਆ ਗਈ ਨਾ, ਹੁਣ ਕਹਿੰਦੇ ਵੀ ਉਹਨਾਂ ਨੂੰ ਬਹਾਲ ਕਰ ਦਿੱਤਾ, ਪਰ ਸਾਡੇ ਤਾਂ ਸਿੱਖ ਆ ਪਿੱਛੇ ਦੋ ਕੁ ਹਫ਼ਤੇ ਪਹਿਲਾਂ ਖੁਸ਼ੀ ਬੜੇ ਸੀ, ਕਹਿੰਦੇ ਜਥੇਦਾਰ ਕੌਂਕੇ ਦੀ ਜਿਹੜੀ ਸ਼ਹੀਦੀ ਦੀ ਰਿਪੋਰਟ ਆ ਗਈ ਹੈ, ਕਿਵੇਂ ਕਿਵੇਂ ਸ਼ਹੀਦ ਕੀਤਾ, ਕਿਹਨਾਂ ਨੇ ਕੀਤਾ, ਕਹਿੰਦੇ ਰਿਪੋਰਟ ਆ ਗਈ ਹੈ ਤੇ ਹੁਣ ਬੰਦੇ ਫੜ ਕੇ ਅੰਦਰ ਦੇ ਦੇਣੇ ਆ। ਸੋ ਇਹ ਜੇ ਜੋ ਅੱਜ ਹੋਇਆ, ਤੁਹਾਨੂੰ ਲੱਗਦਾ ਵੀ ਉੱਤੇ ਕੰਮ ਹੋਊਗਾ?
ਉਹ ਭਾਈ ਸਾਹਿਬ ਦੇਖੋ, ਉਹ ਸਿੱਖਾਂ ਵੱਲੋਂ ਜੇ ਆਪਾਂ ਆਪਣੀ ਇੱਥੇ ਗੱਲ ਕਰੀਏ ਸੇ ਗੁਰੂ ਨਾਨਕ ਗੁਰਦੁਆਰਾ ਸਮੈਦਿਕ ਸਾਰੇ ਦਸੰਬਰ ਜਣੀ ਪੋਹ ਉਹ ਗੁਰੂ ਸਾਹਿਬ ਦਸਮ ਪਾਤਸ਼ਾਹ ਜਿਹੜੇ ਉਹਨਾਂ ਦੇ ਪਿਤਾ ਜੀ ਦੀ ਕੁਰਬਾਨੀ, ਨੌਵੇਂ ਪਾਤਸ਼ਾਹ ਗਾਂ ਗੁਰੂ ਸਾਹਿਬ ਨੇ ਆਪਦਾ ਸਾਰਾ ਕੁਛ ਵਾਰਤਾ।
ਹੂੰ ਹੂੰ
ਜਿਹੜੀਆਂ ਆਪਾਂ ਚੀਜ਼ਾਂ ਪਿੱਛੇ ਭੱਜੇ ਫਿਰਦੇ ਹਾਂ, ਦੇਖੋ ਜਿਹੜੀ ਲਕਸ਼ਰੀਜ਼ ਆਫ ਲਾਈਫ ਹੈ, ਕੀ ਨਹੀਂ ਸੀ ਗੁਰੂ ਸਾਹਿਬ ਕੋਲ, ਉਹਨਾਂ ਨੇ ਆਪਦਾ ਪਰਿਵਾਰ ਵੀ ਵਾਰਤਾ। ਅਤੇ ਮਤਲਬ ਇਹ ਆ ਕਿ ਜਿਹੜਾ ਦਸੰਬਰ ਸੀ ਸਾਰਾ ਅਸੀਂ ਇਹ ਲੰਘਾ, ਭੁੱਲ ਗਏ, ਕ੍ਰਿਸਮਸ ਵੀ ਆਈ ਤੇ ਗਈ। ਤੇ ਫਿਰ ਗਾਂਹ ਨਿਊ ਈਅਰਸ ਈਵ ਆ ਗਈ, ਉਦੋਂ ਕੌਂਕੇ ਸਾਹਿਬ ਦਾ, ਕਿਉਂਕਿ ਜਿਹੜਾ ਕੌਂਕੇ ਸਾਹਿਬ ਦਾ ਸ਼ਹੀਦੀ ਦਿਹਾੜਾ ਉਹ ਤੁਸੀਂ ਕਹਿ ਸਕਦੇ ਨਿਊ ਈਅਰਸ ਈਵ ਤੋਂ ਸ਼ੁਰੂ ਹੋ ਜਾਂਦਾ, ਕਹਿੰਦੇ ਉਦੋਂ ਟੌਰਚਰ ਹੋ ਰਹੇ ਸੀ ਅਤੇ ਅਸੀਂ ਇੱਥੇ ਹੈਪੀ ਨਿਊ ਈਅਰ ਕਰੀ ਜਾਈਏ, ਚੰਗਾ ਨਹੀਂ ਨਾ, ਸਾਨੂੰ ਸ਼ੋਭਦਾ ਨਹੀਂ ਗਾ।
ਹੂੰ
ਸੋ ਠੀਕ ਆ, ਆਪਾਂ ਜੇ ਇਹਨਾਂ ਦੇ ਕੈਲੰਡਰ ਦੇ ਹਿਸਾਬ ਚੱਲਣਾ, ਆਪਾਂ ਬਾਹਰਲਿਆਂ ਮੁਲਕਾਂ 'ਚ ਰਹਿੰਦੇ ਹਾਂ, ਇਹਨਾਂ ਦਾ ਕੈਲੰਡਰ ਆਪਾਂ ਵਰਤਦੇ ਹਾਂ, ਚਲੋ ਰਿਸਪੈਕਟ ਕੁਛ ਹੱਦ ਤੱਕ ਰੱਖੀਏ, ਪਰ ਉਹ ਆਪਾਂ ਉਹ ਗੱਲਾਂ ਰੱਖੀਆਂ, ਪੋਹ ਦੀਆਂ ਕੁਰਬਾਨੀਆਂ ਅਤੇ ਕੌਂਕੇ ਸਾਹਿਬ ਦੀ ਸ਼ਹਾਦਤ।
ਹੂੰ
ਸੋ ਨਿਊ ਨਿਊ ਈਅਰਸ ਈਵ ਤੋਂ ਲੈ ਕੇ ਨਿਊ ਈਅਰਸ ਡੇ ਤੱਕ ਇਹ ਆ ਗੱਲ। ਇਹ ਗੱਲ ਫਿਰ ਇਹਦੇ 'ਚੋਂ ਇਹ ਵੀ ਨਿਕਲਦੀ ਹੈ ਕਿ ਆਪਾਂ ਇੱਥੇ ਵੀ ਕਾਨਫਰੰਸ ਰੱਖੀ ਸੀਗੀ ਉਹਨਾਂ ਬਾਰੇ, ਸ਼ਹੀ ਸ਼ਹੀਦੀ ਸਮਾਗਮ ਵੀ ਰੱਖਿਆ ਸੀਗਾ, ਕਿ ਮਤਲਬ ਇਹ ਨਹੀਂ ਗਾ ਕਿ ਰਿਪੋਰਟ ਆ ਗਈ ਤਾਂ ਆਪਾਂ ਵਧਾਈਆਂ ਦਈਏ ਇੱਕ ਦੂਜੇ ਨੂੰ। ਆਪਾਂ ਨੂੰ ਪਤਾ ਐਕਸ਼ਨ ਇਹਨਾਂ ਨੇ ਕਿੰਨਾ ਕਰਨਾ, ਇਹ ਪੋਲੀਟੀਕਲ ਫੁੱਟਬਾਲ ਬਣਾਉਂਦੇ ਆ ਜਿਹੜੀਆਂ ਪਾਰਟੀਆਂ, ਜਿਹੜੀ ਅੰਦਰ ਹੁੰਦੀ ਆ ਨਾ ਪਾਰਟੀ, ਉਹ ਕੁਛ ਕੇ ਕਰ ਦਿੰਦੀ ਆ ਵੀ ਆਹ ਦੇਖੋ ਵੀ ਅਸੀਂ ਕੁਛ ਕਰਤਾ।
ਹੂੰ
ਪਰ ਜਦੋਂ ਇਹ ਇਹੀ ਬੰਦੇ ਜਿਨ੍ਹਾਂ ਕੋਲ ਉਦੋਂ ਰਾਈਟ ਹੁੰਦਾ ਐਕਸ਼ਨ ਕਰਨ ਦਾ, ਜਦੋਂ ਬਾਦਲਾਂ ਕੋਲ ਸੀਗਾ, ਇਹ ਬੰਦੀ ਸਿੰਘ ਰਿਹਾ ਕਰ ਸਕਦੇ ਸੀ, ਉਦੋਂ ਕੀਤੇ ਨਹੀਂ।
ਇਹਨਾਂ ਨੇ ਸੈਣੀ ਨੂੰ ਡੀਜੀਪੀ ਲਾ ਦਿੱਤਾ।
ਪਰ ਹਾਂਜੀ, ਹੁਣ ਹੁਣ ਇਹ ਬਾਹਰ ਪ੍ਰੋਟੈਸਟਾਂ ਕਹਿੰਦੇ ਸੀ ਸਾਡੇ ਨਾਲ ਆਹ ਪਟੀਸ਼ਨ ਸਾਈਨ ਕਰੋ, ਜੇ ਕਰੋ, ਉਹ ਕਰੋ, ਉਦੋਂ ਕਦੇ ਨਹੀਂ। ਸੋ ਮਤਲਬ ਕਹਿਣ ਦਾ ਇਹ ਆ, ਇਹ ਲੋਕਾਂ ਨੂੰ ਪਾਗਲ ਸਮਝਦੇ ਆ।
ਹੂੰ
ਪਰ ਹਾਂ, ਮੇਰੇ ਕਹਿਣ ਦਾ ਭਾਵ ਇਹ ਆ, ਜੇ ਸਿੰਪਲ ਟਰਮ 'ਚ ਰੱਖਾਂ, ਆਪਾਂ ਨੂੰ ਪਤਾ ਇਹਨਾਂ ਨੇ ਐਕਸ਼ਨ ਉਕਸ਼ਨ ਤਾਂ ਕਿੰਨਾ ਕੁ ਕਰਨਾ, ਇਹਨਾਂ ਬਸ ਉੱਦਾਂ ਹੀ ਆਪਦੇ ਹੀ ਨੰਬਰ ਬਣਾਉਂਦੇ, ਵੋਟ ਬੈਂਕ ਵਧਾਉਂਦੇ ਆ।
ਹੂੰ
ਪਰ ਆਪਾਂ ਨੂੰ ਇਹ ਆ ਕਿ ਇਹਦੇ ਨਾਲ ਕਮ ਸੇ ਕਮ ਪ੍ਰਚਾਰ ਹੋ ਰਿਹਾ ਵੀ ਇਹ ਸਿੱਖਾਂ ਨਾਲ ਕੀ ਹੋਇਆ, ਕਿਉਂਕਿ ਆਪਣੀ ਵੀ ਕਮਿਊਨਿਟੀ 'ਚ ਬਹੁਤ ਲੋਕ ਹੋਣੇ ਆ ਜਿਹੜੇ ਸਾਡੇ ਜਥੇਦਾਰ ਸਾਹਿਬ ਨੂੰ ਵੀ ਭੁੱਲੇ ਬੈਠੇ ਆ ਕਿ ਸਾਡੇ ਜਥੇਦਾਰ ਸਾਹਿਬ ਨੂੰ ਕੋਹ ਕੋਹ ਕੇ ਸ਼ਹੀਦ ਕੀਤਾ।
ਹੂੰ ਹੂੰ
ਜਥੇਦਾਰ ਸਾਹਿਬ ਨੂੰ ਕਰਨਾ ਦੇਖੋ ਕਿੱਡੀ ਬੇਸ਼ਰਮੀ ਦੀ ਗੱਲ ਆ ਵੀ ਜਿਹੜਾ ਆਪਾਂ ਉਹ ਬਾਰ-ਬਾਰ ਆਪਾਂ ਸੁਣਿਆ ਕੁਛ ਕੁ ਹਫ਼ਤੇ ਹੀ ਹੋਏ ਆ ਵੀ ਕਿਵੇਂ ਉਹਨਾਂ ਨੂੰ ਪੁੱਠੇ ਲਮਕਾ ਕੇ, ਕੱਪੜੇ ਲਾਹ ਕੇ, ਕੁੱਟ-ਕੁੱਟ ਕੇ, ਜਾਣੀ ਇਲੈਕਟ੍ਰੀਸਿਟੀ ਵੀ ਲਾਈ ਹੋਊਗੀ ਅਤੇ ਪਾਣੀ 'ਚ ਵੀ ਡੁਬੋ ਡੁਬੋ ਕੇ ਅਤੇ ਛੋਟੇ ਛੋਟੇ ਪੀਸ ਕਰਕੇ ਕੱਟ ਕੇ ਦੇਖੋ ਉਹਨਾਂ ਨੂੰ ਸਤਲੁਜ ਚ ਕਹਿੰਦੇ ਸਿੱਟਿਆ, ਹਨਾ। ਕਹਿਣ ਦਾ ਮਤਲਬ ਇਹ ਆ ਕਿ ਆਮ ਬੰਦੇ ਨਾਲ ਕੀ ਕਰਦੇ ਹੋਗੇ। ਸੋ ਇਸ ਕਰਕੇ ਆਪਾਂ ਨੂੰ ਜਿਹੜੀਆਂ ਆਪਣੀਆਂ ਸ਼ਹਾਦਤਾਂ ਹੁੰਦੀਆਂ, ਜਿਹੜਾ ਆਪਣਾ ਇਤਿਹਾਸ ਹੁੰਦਾ, ਆਪਾਂ ਨੂੰ ਚੇਤੇ ਰੱਖਣਾ ਚਾਹੀਦਾ, ਕਿਉਂਕਿ ਇਹਦੇ ਨਾਲ ਆਪਾਂ ਕਹਿੰਦੇ ਜਿਹੜੀਆਂ ਕੌਮਾਂ ਆਪਦਾ ਇਤਿਹਾਸ ਭੁੱਲ ਜਾਂਦੀਆਂ ਜਾਂ ਪੜ੍ਹਦੀਆਂ ਨਹੀਂ, ਉਹਨਾਂ ਨੂੰ ਬਾਰ-ਬਾਰ ਦੁਹਰਾਇਆ ਜਾਂਦਾ।
ਹੂੰ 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 ਬਿਲਕੁਲ ਜੀ, ਬਿਲਕੁਲ। ਵਾਕਿਆ ਹੀ ਜੋ ਜੋ ਵੀ ਹਾਲਾਤ ਇਸ ਵੇਲੇ ਹੈਗੇ, ਜਿਵੇਂ ਆਪਾਂ ਦੇਖਦੇ ਹਾਂ ਉਮਰਾ ਨੰਗਲ ਬਹਾਲ ਕਰ ਦਿੱਤਾ ਗਿਆ, ਡੀਜੀਪੀ ਸੈਣੀ ਨੂੰ ਜਿਹੜੀ ਹੈ ਬਲੈਂਕਟ ਜ਼ਮਾਨਤ ਦੇ ਦਿੱਤੀ ਗਈ ਕਿ ਇਹਨੂੰ ਫੜਿਆ ਨਹੀਂ ਜਾ ਸਕਦਾ। ਉਹਦੇ ਦੋਸ਼ ਕਹਿੰਦੇ ਸਾਬਤ ਵੀ ਹੋ ਗਏ ਕਿ ਉਹਨੇ ਬਲਵਿੰਦਰ ਸਿੰਘ ਮੁਲਤਾਨੀ ਨੂੰ ਕੋਹ ਕੋਹ ਕੇ ਸ਼ਹੀਦ ਕੀਤਾ, ਕਿਵੇਂ ਮਤਲਬ ਕੀ ਕੀਤਾ ਗਿਆ, ਉਹ ਸਾਰੀ ਗੱਲਬਾਤ ਬਾਹਰ ਆ ਗਈ ਸੀ, ਅਦਾਲਤਾਂ ਦੇ ਵਿੱਚ ਵੀ ਆ ਗਈ ਹੈ। ਸੋ ਦੋਸ਼ੀ ਬਣਾਇਆ ਗਿਆ, ਪੁਲਿਸ ਲੱਭਦੀ ਰਹੀ ਸੁਮੇਧ ਸੈਣੀ ਨੂੰ, ਘਰ ਜਾ ਜਾ ਕੇ ਕੋਠੀ ਦੇ ਵਿੱਚ ਛਾਪੇ ਮਾਰੇ ਜਾਂਦੇ ਰਹੇ, ਗਾਇਬ ਵੀ ਹੋ ਗਿਆ, ਇੱਕ ਰਾਤ ਰਿਹਾ ਵੀ ਹੈ ਜਿਹੜਾ ਸੈਣੀ ਹੈ, ਸਿਰਫ ਇੱਕ ਰਾਤ ਰਿਹਾ ਤੇ ਦੂਜੇ ਦਿਨ ਬਾਹਰ ਕੱਢ ਲਿਆ ਜਾਂਦਾ। ਸੋ ਇਹ ਚੀਜ਼ਾਂ ਨੇ ਮਤਲਬ ਕਿ ਆਪਣੇ ਬਹੁਤ ਸਾਰੇ ਲੋਕ ਕਹਿੰਦੇ ਸੀ ਕਿ ਰਿਪੋਰਟ ਆ ਗਈ ਹੈ ਭਾਈ ਕੌਂਕੇ ਸਾਹਿਬ ਦੀ, ਹੁਣ ਕਾਰਵਾਈ ਹੋਏਗੀ। ਤੇ ਤੁਹਾਨੂੰ ਇਹ ਵੀ ਪਤਾ ਹੋਣਾ, ਮੈਂ ਯਾਦ ਕਰਵਾ ਦਿੰਦਾ, ਕੈਪਟਨ ਅਮਰਿੰਦਰ ਸਿੰਘ ਵੇਲੇ ਚਾਰ ਪੁਲਿਸ ਅਫਸਰਾਂ ਨੂੰ ਉਮਰ ਕੈਦ ਹੋਈ ਸੀ ਭਾਜੀ, ਉਹ ਉਹ ਵੀ ਝੂਠੇ ਮੁਕਾਬਲਿਆਂ ਦੇ ਦੋਸ਼ ਦੇ ਵਿੱਚ। ਪਰ ਕੈਪਟਨ ਨੇ ਗਵਰਨਰ ਨੂੰ ਲੈਟਰ ਲਿਖ ਕੇ ਤੇ ਚਾਰਾਂ ਸਾਲਾਂ ਦੇ ਵਿੱਚ ਹੀ, ਮਤਲਬ ਕਿ ਤਿੰਨਾਂ ਸਾਲਾਂ ਦੇ ਵਿੱਚ ਬਾਹਰ ਕਢਾ ਲਏ ਸੀ, ਉਮਰ ਕੈਦ ਹੋਈ ਸੀ। ਉਮਰ ਕੈਦ ਕਹਿੰਦੇ ਆ ਵੀ ਜਿਹੜੇ ਸਿੱਖ ਨੇ ਉਹਨਾਂ ਨੂੰ ਤਾਂ ਉਮਰ, ਤੇ ਉਹਨੂੰ ਤਿੰਨਾਂ ਚਾਰਾਂ ਸਾਲਾਂ ਬਾਅਦ ਬਾਹਰ ਕਢਵਾ ਲਿਆ ਸੀਗਾ ਉਹਨਾਂ ਨੇ।
ਇਹ ਇਹਦਾ ਰੀਜ਼ਨ ਇਹ ਆ ਕਿਉਂਕਿ ਜਿਵੇਂ ਦੀਪ sidhu ਕਹਿੰਦਾ ਹੁੰਦਾ ਸੀ ਕਿ ਇਹ ਰਾਵਣ ਆ, ਰਾਵਣ ਦੇ ਦਸ ਸਿਰ ਆ, ਅਲੱਗ-ਅਲੱਗ ਪਾਰਟੀਆਂ ਤੁਹਾਨੂੰ ਬਣ ਕੇ ਦਿਸੂਗੀਆਂ। ਉਹਨੇ ਇਹ ਵੀ ਕਿਹਾ ਸੀਗਾ ਕਿ ਜਿਹੜਾ bhagwant mann ਆ ਇਹ ਬੇਅੰਤੇ ਬੁੱਚੜ ਦੇ ਕਦਮਾਂ ਤੇ ਚੱਲੂਗਾ। ਹੁਣ ਇਹ ਚੱਲ ਵੀ ਰਿਹਾ। ਮੈਂ ਕਹਿੰਦਾ ਇਹ ਇਹ ਸਾਡਾ ਆਪਣੇ ਲਈ ਕਹਿਣ ਨੂੰ, ਇਹ congress ਨੇ ਉਹ ਬਹੁਤ ਵੱਡੀ ਗਲਤੀ ਕਰ ਲਈ ਸੀ ਨਾ ਉਦੋਂ, ਸੱਚਖੰਡ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਕੀਤਾ, ਜਿਹੜਾ ਦਿੱਲੀ ਦਾ ਜਿਹੜਾ ਇਹਨਾਂ ਨੇ ਕਤਲੇਆਮ ਕੀਤਾ, ਇਹ ਸਾਰਾ ਕੁਛ, ਇਹ ਉਦੋਂ ਬਾਅਦ ਕੁਛ ਸੰਭਲੇ ਲੱਗੇ ਹਨਾ। ਤੇ ਆਪਾਂ ਇਹ ਨਹੀਂ ਸੀ ਸੋਚਿਆ ਜਿਹੜਾ ਆਹ ਚੌਥਾ ਬਦਲਾਅ ਹੋਊਗਾ ਇਦਾਂ ਦਾ ਹੋਊਗਾ। ਹੁਣ ਤੁਸੀਂ ਜੇ ਇਹਦੇ ਐਕਸ਼ਨ ਦੇਖੋ, ਜੋ ਕੁਛ ਇਹ ਕਰਦਾ ਵਿਅਕਤੀ ਜੋ ਕਰ ਰਿਹਾ, ਜਾਂ ਤਾਂ ਜਾਣੀ ਇਹ ਜਮਾਂ ਹੀ ਹੈ ਹੀ ਨਹੀਂ ਗਾ ਇਹਨਾਂ ਨੂੰ ਵੀ ਜੋ ਕਰਦੇ ਆ, ਜਾਂ ਇਹਨਾਂ ਨੂੰ ਕੋਈ ਪਿੱਛੋਂ ਚਲਾਉਂਦਾ। ਫਿਰ ਜਿਹੜੀ ਮਰਜ਼ੀ ਪਾਰਟੀ ਆਉਂਦੀ ਹੋਵੇ ਉਹਦਾ ਡਿਫਰੈਂਸ ਨਹੀਂ ਬਣਦਾ, ਉਹਨੇ ਕਰਨੀਆਂ ਉਹੀ ਚੀਜ਼ਾਂ। ਤੇ ਜੇ ਤੁਹਾਡੀ ਗੱਲ ਨਾਲ ਮੈਂ ਲਿੰਕ ਕਰਨਾ ਚਾਹੁੰਦਾ, ਤੁਸੀਂ ਪੁਲਿਸ ਦੀ ਗੱਲ ਕਰਦੇ ਹੋ, ਪਰ ਕੁਛ ਪੋਲੀਟੀਸ਼ੀਅਨ ਵੀ ਸੀਗੇ ਜਿਹੜੇ ਦਿੱਲੀ ਦੇ ਕਤਲੇਆਮ 'ਚ ਇਨਵੋਲਵ ਸੀਗੇ, ਤੇ ਹੁਣ ਮੈਨੂੰ ਉਹਨਾਂ ਦਾ ਨਾਮ ਵਿਸਰ ਜਾਂਦਾ, ਪਰ ਉਹ ਵੀ ਆਹੀ ਕਿ ਸਿੱਖਾਂ ਨੇ ਕਿੰਨਾ ਵਿਟਨੈਸ ਵੀ ਦੇਖੋ ਪੂਰੇ ਹੋ ਜਾਂਦੇ ਹੋਣੇ ਆ। ਕੁਛ ਸ਼ਾਇਦ ਬਾਹਰ ਰਹਿੰਦੇ ਹੋਣਗੇ, ਉਹਨਾਂ ਟਾਈਮਾਂ 'ਚ ਨਿਕਲ ਆਏ ਹੋਣ, ਉਹਨਾਂ ਨੂੰ ਸ਼ਾਇਦ ਵਾਪਸ ਜਾਣਾ ਪੈਂਦਾ ਉਹ ਵਿਟਨੈਸ ਸਟੇਟਮੈਂਟਾਂ ਦੇਣ ਲਈ ਜੋ ਵੀ ਆ। ਪਰ ਉਹਨਾਂ ਨਾਲ ਵੀ ਆਹੀ ਜਿਹੜਾ ਤੁਸੀਂ ਦੱਸ ਰਹੇ ਹੋ, ਪੁਲਿਸ ਨਾਲ ਵੀ ਜਿਹੜਾ ਜਿਹੜਾ ਵੀ ਕਿਸੇ ਨੇ ਵੱਢ ਵਢਾਂਗਾ ਕੀਤਾ ਉਹਨੂੰ ਥੋੜਾ ਚਿਰ ਅੰਦਰ, ਸਿੱਖਾਂ ਨੂੰ ਸਾਰੀ ਜ਼ਿੰਦਗੀ ਰੋਲ ਦਿੰਦੇ ਆ, ਇਹਨਾਂ ਬੰਦਿਆਂ ਨੂੰ ਜਿੱਦਾਂ ਨਹੀਂ ਅੰਦਰ ਵੀ ਫਿਰ ਸ਼ਾਇਦ ਵਧੀਆ ਟਰੀਟਮੈਂਟ ਹੀ ਕਰਦੇ ਹੋਗੇ, ਥੋੜੇ ਚਿਰ ਬਾਅਦ ਬਾਹਰ ਆ ਜਾਂਦੇ ਆ। ਪੋਲੀਟੀਸ਼ੀਅਨਾਂ ਨਾਲ ਵੀ ਇਹੀ ਹੋ ਰਿਹਾ। ਕੁਛ ਕੁ ਤੁਸੀਂ ਦੇਖਿਆ ਹੋਣਾ ਸੈਲੈਬ੍ਰਿਟੀ ਵੀ ਆ, ਉਹ ਬੜਾ ਕੂੜ ਪ੍ਰਚਾਰ ਕਰਦੇ ਆ ਸਿੱਖਾਂ ਬਾਰੇ। ਹਾਲਾਂਕਿ ਦੇਖੋ ਆਪਣੀ ਜਿਹੜੇ ਜਿਹੜੇ ਈਥੋਸ ਆ ਸਿੱਖਾਂ ਦਾ ਉਹ ਕਿੰਨਾ ਵਧੀਆ ਵਾ ਵੀ ਲੰਗਰ ਹੀ ਨਹੀਂ ਆਪਾਂ ਵਰਤਾਉਂਦੇ, ਹੋਰ ਬਹੁਤ ਕੁਛ ਕਰਦੇ ਆ। ਜਦੋਂ ਕੋਵਿਡ ਦੌਰਾਨ ਵੀ ਆਕਸੀਜਨ ਸਪਲਾਈ ਕੀਤੀ ਗਈ, ਜੋ ਵੀ ਆ ਜਿੱਥੇ ਸਿੱਖ ਪਹੁੰਚਦੇ ਆ ਹਨਾ। ਪਰ ਇਹ ਜਾਣਬੁੱਝ ਕੇ ਜੋ ਵੀ ਕੀਤਾ ਜਾਂਦਾ, ਇਹ ਜਾਣੀ ਕਿ ਦਿਖਾਉਣ ਨੂੰ ਵੀ ਆਹ ਬੰਦੇ ਨੇ ਦੇਖੋ ਵੀਹ, ਪੱਚੀ, ਪੈਂਤੀ ਸਾਲ ਪਹਿਲਾਂ ਆਹ ਕੀਤਾ ਸੀ, ਅਸੀਂ ਇਹਨੂੰ ਹਜੇ ਵੀ ਰਿਸਪੈਕਟ ਕਰਦੇ ਹਾਂ, ਇਹਨੂੰ ਇਹਨੂੰ ਵਧੀਆ ਟਰੀਟ ਕਰਾਂਗੇ। ਸੋ ਬਚ ਕੇ ਰਹੋ, ਅਸੀਂ ਤੁਹਾਡੇ ਨਾਲ ਇੱਦਾਂ ਕਰ ਸਕਦੇ ਹਾਂ।
ਬਿਲਕੁਲ ਬਿਲਕੁਲ, ਬਹੁਤ ਧੰਨਵਾਦ ਭਾਈ ਸਾਹਿਬ ਜੀ।
ਧੰਨਵਾਦ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਹੋਰ ਅਪਡੇਟਸ ਦੇ ਲਈ ਦੇਖਦੇ ਰਹੋ PRIDE PUNJAB TV. ਨਵੇਂ-ਨਵੇਂ ਇੰਟਰਵਿਊਜ਼, ਨਵੀਆਂ-ਨਵੀਆਂ ਸ਼ਖਸੀਅਤਾਂ ਦੇ ਨਾਲ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਆਉਂਦੇ ਰਵਾਂਗੇ। ਲਾਈਕ, ਸਬਸਕ੍ਰਾਈਬ ਤੇ ਫੋਲੋ ਜਰੂਰ ਕਰਿਓ ਸਾਨੂੰ ਫੇਸਬੁੱਕ ਦੇ ਉੱਤੇ, ਖਾਸ ਤੌਰ ਦੇ ਉੱਤੇ ਜਾ ਕੇ ਸਾਡਾ ਪੇਜ ਜਿਹੜਾ ਸਰਚ ਕਰਕੇ ਉਹਨੂੰ ਫੋਲੋ ਜਰੂਰ ਕਰੋ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਸਟ੍ਰਾਈਕਸ ਆਉਣ ਕਰਕੇ ਦੋ ਵਾਰ ਪੇਜ ਜਿਹੜਾ ਹੈਗਾ ਉਹ ਬੰਦ ਕਰ ਦਿੱਤਾ ਗਿਆ ਸੀਗਾ। ਸੋ ਹੁਣ ਦੁਬਾਰਾ ਨਵਾਂ ਪੇਜ ਬਣਿਆ, ਉਹਨੂੰ ਫੋਲੋ ਜਰੂਰ ਕਰਿਓ। ਬਹੁਤ ਧੰਨਵਾਦ, ਚੜ੍ਹਦੀ ਕਲਾ 'ਚ ਰਹੋ।